ਨੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰੀ ਟੀਮ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਾਰਾ ਚਲੋ ਜੀ ਦੀਮਾ ਸਾਹਿਬ ਨੇ ਸਾਨੂੰ ਪਿੱਛੇ ਦੇ ਗਰਾਂਟ ਦੇ ਵਿੱਚ ਜਿਹੇ ਟਾਈਮ ਥੋੜੇ ਥੋੜਾ ਕਰਨੇ ਬਹੁਤ ਹੀ ਬਹੁਤ ਟਾਈਮ ਕਰਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਓ ਜੀ ਅੱਜ ਦਿੜਬਾ ਤੋਂ ਲੈ ਕੇ ਬਗਰੋਲ ਤੱਕ ਲਗਭਗ 15 ਕਿਲੋਮੀਟਰ ਤੋਂ ਉੱਪਰ 15.60 ਕਿਲੋਮੀਟਰ ਜਿਹੜਾ ਹੈਗਾ ਉਹ ਸੜਕਾ ਉਹਨੂੰ ਮੋਡਰਨਾਈਜੇਸ਼ਨ ਕੀਤਾਗਾ ਔਰ ਇਹਦਾ ਦੁਕਾਟਨ ਹੋਇਆ ਸੜਕ ਬਿਲਕੁਲ ਬਣ ਕੇ ਤਿਆਰ ਆ ਗਈ ਔਰ ਇਹਦੇ ਉੱਤੇ 7 ਕਰੋੜ 80 ਲੱਖ ਰੁਪਇਆ 7 ਕਰੋੜ 80 ਲੱਖ ਰੁਪਇਆ ਲਾਗਤ ਆਈ ਹੈ ਕਾਫੀ ਲੰਬੇ ਅਰਸੇ ਤੋਂ ਇਹ ਸੜਕ ਜਿਹੜੀ ਖਰਾਬ ਪਈ ਸੀਗੀ ਔਰ ਇਹ ਸਮੂਰਾ ਸਾਫੀਪੁਰ ਕਲਾ ਸਾਫੀਪੁਰ ਖੋਰ ਦਬਗਰੌਲ ਇਹਨਾਂ ਸਾਰੇ ਪਿੰਡਾਂ ਨੂੰ ਇਹ ਸੜਕ ਜੰਦੀ ਹੈਗੀ ਸੋ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਹੱਲ ਹੋਈ ਹੈ ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿਉਂਕਿ ਦਿੜਵੇ ਦਾ ਕਾਫੀ ਵੱਡਾ ਹਿੱਸਾ ਇਹ ਸਖਤੇ ਪੈਂਦਾਗਾ ਡਿਰਬੇ ਤੋਂ ਬਾਅਦ ਡਿਰਬੇ ਦਾ ਰਕਬਾ ਸਮੂਰਾ ਦਾ ਸਫੀਪੁਰ ਦਾ ਸਫੀਪੁਰ ਖੁਰਦ ਕਲਾ ਬਗਰੋਲ ਇਹ ਸਾਰਾ ਇੱਕ ਵੱਡਾ ਰਸਤਾ ਜਿਹੜਾ ਉਹ ਅਜ ਮੁਕੰਮਲ ਹੋਇਆਗਾ ਸੋ 18 ਫੁੱਟ ਸੜਕ ਆਗੀ ਸੋ ਬਿਲਕੁਲ ਜਿਹੜੀ ਹੈ ਇਹਦੇ ਤੇ ਹੁਣ ਆਵਾਜਾਈ ਬੜੇ ਅੱਛੇ ਢੰਗ ਨਾਲ ਜਾ ਸਕਦੀ ਹੈ ਕਾਫੀ ਸਾਰੀਆਂ ਸੜਕਾਂ ਦਾ ਨਿਰਮਾਣ ਹੋ ਰਿਹਾਗਾ ਮੇਰੇ ਕੋਲੇ ਸਮਾਂ ਕੀ ਵਾਰ ਘਟ ਜਾਂਦਾ ਕਿ ਕਾਫੀ ਸਾਰੀਆਂ ਸੜਕਾਂ ਬਣ ਚੁੱਕੀਆਂ ਨੇਗੀਆਂ ਆਪਣਾ ਦਿਆਲਗੜ ਦੇ ਜੀਂਆਂ ਤੋਂ ਬਣ ਚੁੱਕੀ ਆ ਹੋਰ ਕਈ ਸੜਕਾਂ ਨੇ ਜਿਹੜੀਆਂ ਖੇਤਲੇ ਵਾਲੀ ਕੈਂਪਰ ਵਾਲੀ ਜਨਾਲ ਵਾਲੀ ਇਹ ਸਾਰੀਆਂ ਸੜਕਾਂ ਲਗਭਗ ਬਣ ਚੁੱਕੀਆਂ ਨੇ ਕਾਫੀ ਸਾਰੀਆਂ ਸੜਕਾਂ ਦਾ ਕੰਮ ਜਿਹੜਾ ਉਹ جاری ਆ ਜਿਹੜਾ ਆਉਣ ਵਾਲੇ ਸਮੇਂ ਚ ਪੂਰਾ ਹੋਊਗਾ ਸੋ ਬਿਲਕੁਲ ਦੜਬਾ ਹਲਕਾ ਜਿਹੜਾ ਕਿਸੇ ਸਮੇਂ ਪਛੜਿਆ ਹੋਇਆ ਹਲਕਾ ਜਣਾਇੰਦਾ ਸੀਗਾ ਹੁਣ ਪੰਜਾਬ ਦੇ ਮੋਰੀ ਹਲਕਿਆਂ ਵਿੱਚ ਦੜਬੇ ਦਾ ਨਾਮ ਬੋਲਦਾਗਾ ਜਿਮਨੀ ਚੌਂਕ ਕੱਲ ਸਾਡੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਔਰੜਾ ਜੀ ਨੇ ਫਾਰਮ ਨੋਮੀਨੇਸ਼ਨ ਪੇਪਰ ਦਾਖਲ ਕੀਤੇ ਨੇਗੇ ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਲੁਧਿਆਣਾ ਬਾਈਪੋਲਸ ਪ੍ਰਾਪਤ ਕਰੂਗੀ ਤਿੰਨਾ ਸਾਲਾਂ ਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਬਹੁਤ ਵੱਡੇ ਕੰਮ ਕੀਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੱਡੇ ਕੰਮ ਕੀਤੇ ਨੇ ਸੋ ਲੋਕ ਜਿਹੜਾ ਆਮ ਆਦਮੀ ਪਾਰਟੀ ਦੀ ਨੀਤੀਆਂ ਤੇ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ ਸਰ ਕੱਲ ਵੱਡੇ ਪੱਦਰ ਤੇ ਮਥਨਾਲ ਪੇਪੜੀ ਗਏ 80000 ਰੁਪਏ ਗੁਜਰਾਤ ਗੱਡੀ ਦਾ ਨੰਬਰ ਸੀ ਮੈਂ ਤੁਹਾਡੇ ਕੋਲੋਂ ਬਿਲਕੁਲ ਜਿਹੜੀ ਵੀ ਜਿਹੜਾ ਵੀ ਕੋਈ ਵਿਅਕਤੀ ਇਥਨਾਲ ਜਾਂ ਮਥਨਾਲ ਅਲਕੋਹਲ ਦਾ ਗੈਰ ਕਾਨੂੰਨੀ ਧੰਦਾ ਕਰੂਗਾ ਸੋਦੇ ਖਿਲਾਫ ਸਰਕਾਰ ਜਿਹੜਾ ਸਖਤ ਐਕਸ਼ਨ ਲਾ ਲਾਊਗੀ ਕੱਲ 80000 ਲੀਟਰ ਜਿਹੜੀ ਆ ਇਥਨੋਲ ਫੜੀ ਗਈ ਸੀ ਜਿਹੜੀ ਕਿ ਸ਼ਰਾਬ ਚ ਵੀ ਕੰਮ ਆਉਂਦੀ ਆ ਜਿਹੜੀ ਸੈਨੀਟਾਈਜ਼ਰਸ ਵੀ ਕੰਮ ਆਉਂਦੀ ਆ ਜਿਹੜੀ ਐਂਟੀਸੈਪਟਿਕ ਉਸ ਮੈਡੀਸਨ ਨੇ ਉਹਨਾਂ ਚ ਵੀ ਕੰਮ ਆਉਂਦੀ ਆ ਜਿਹੜੀ ਮੈਸਮਨ ਦਾ ਪਰਫਿਊਮ ਵਗੈਰਾ ਬਣਾਉਣਸ ਵੀ ਕੰਮ ਆਉਂਦੀ ਆ ਉਹ ਫੜੀ ਗਈ ਆ ਸੋ ਬਿਲਕੁਲ ਜਿਹੜਾ ਵੀ ਕੋਈ ਗੈਰਕਾਨੂੰਨੀ ਕੰਮ ਕਰੂਗਾ ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਬਿਲਕੁਲ ਸਰਕਾਰ ਜਿਹੜੀ ਆ ਉਹਨਾਂ ਦੇ ਨਾਲ ਖੜੀ ਆ ਪੰਜਾਬ ਚ ਕਿੰਨੀ ਫੜੀ ਗਈ ਅੱਜ ਸਰ ਡੈਡਲਾਈਨ ਦਿੱਤੀ ਗਈ ਕੁੱਲ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਜਾਰੀ ਹੈਗਾ ਸੋ ਲਗਾਤਾਰ ਅਸੀਂ ਪੰਜਾਬ ਦੇ ਵਿੱਚ ਮਿਹਨ ਛੇੜੀ ਹੋਈ ਆ ਨਸ਼ਾ ਬਿਲਕੁਲ ਰਹਿਣ ਨਹੀਂ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾਗਾ ਔਰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਨਸ਼ਾ ਨਾ ਤਸਕਰ ਹੋਊਗਾ ਨਾ ਨਸ਼ਾ ਨਾ ਨਸ਼ਾ ਖਾਨੜਾ ਹੋਊਗਾ ਬਲਕਿ ਜੇ ਕੋਈ ਨਸ਼ਾ ਕਰਦਾਗਾ ਅਸੀਂ ਉਹਨੂੰ ਬਲਾਕ ਕੇ ਉਹਦਾ ਇਲਾਜ ਕਰਾਉਣ ਦੀ ਗੱਲ ਕਰਦੇ ਆ ਕਿ ਉਹਦਾ ਇਲਾਜ ਕਰਾਂਗੇ ਭਾਈ ਕੋਈ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੋ ਕੇ ਨਸ਼ੇ ਕਰ ਸਕਦਾਗਾ ਉਹਦਾ ਇਲਾਜ ਕਰਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ ਅਸੀਂ ਇਲਾਜ ਕਰਵਾ ਰਹੇ ਹਾਂ ਅੱਜ ਤੋਂ ਬਾਅਦ ਕਿਉਂਕਿ ਬਿਲਕੁਲ ਜਿਹੜਾ ਅੱਜ ਤੋਂ ਬਾਅਦ ਨਸ਼ਾ ਜਿਹੜਾ ਵੀ ਪਾਇਆ ਗਿਆ ਉਹ ਸੰਬੰਧਿਤ ਐਸਐ ਜਿਹੜਾ ਅੱਜ ਤੋਂ ਬਾਅਦ ਜਿਹੜਾ ਨਸ਼ੇ ਦੇ ਜਿੱਥੇ ਕੋਈ ਕੇਸ ਪਾਇਆ ਜਾਂਦਾਗਾ